ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਜਿਹੜੇ ਮੇਰੇ ਵੀਰ ਇਸ ਵੀਡੀਓ ਰਾਹੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ, ਜਿਹਦੇ ਆਉਣ ਨਾਲ ਆਪਣੀ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਸੋ ਦੋਸਤੋ, ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀ ਵੀਡੀਓ ਕਰਵਾਉਣੀ ਆਪਾਂ ਤੋਂ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਤਿੰਨ ਵਹਿੜਾਂ ਇੱਕੋ ਘਰੋਂ, ਤਿੰਨੇ ਦੇ ਤਿੰਨੇ ਫੋਰ ਸੇਲ ਨੇ ਜੀ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ ਇੱਕ ਵਾਰ।
ਨਾਂ ਹਰਜਿੰਦਰ ਸਿੰਘ, ਪਿੰਡ ਸੈਨਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਦੱਸ ਦਿਓ ਜੀ।
8427842251।
ਠੀਕ ਹੈ ਜੀ, 8427 ਠੀਕ ਹੈ ਜੀ, ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖ ਰਹੇ ਹਾਂ ਜੀ ਭਲੂਣ।
42251। ਹਾਂਜੀ।
ਠੀਕ ਹੈ ਜੀ, ਇਹ ਪਹਿਲੇ ਸੂਏ ਸੂਰੀ ਹਨ ਜੀ?
ਪਹਿਲਾ ਸੂਆ ਸੂੰਦੀ ਹੈ।
ਠੀਕ ਹੈ ਜੀ।
ਹਾਂਜੀ।
ਕੋਈ ਸੀਮਨ ਵਗੈਰਾ ਦਾ ਪਤਾ ਜੀ?
ਸੀਮਨ ਇਹਦੇ ਸੈਸੜੀ ਬੱਸੀਆਂ ਵਾਲਾ ਲੱਗਿਆ, ਪਰ ਆਪਾਂ ਨੂੰ ਪਤਾ ਪੱਕਾ ਕਨਫਰਮ ਨਹੀਂ ਹੈਗਾ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਤੁਸੀਂ ਲੇਵਾ ਵਗੈਰਾ ਤੁਸੀਂ ਦੇਖ ਸਕਦੇ ਹੋ, ਸੋਹਣੇ ਕਰਮ ਵਾਲੀ ਨੂੰ ਥਣ ਲੱਗੇ ਹੋਏ ਨੇ। ਤੋਰੇ ਬਾਹਰ ਨੂੰ ਜੀ। ਸੋ ਦੋਸਤੋ, ਦੇਖ ਸਕਦੇ ਹੋ ਫਿਟਿੰਗ ਵਾਲਾ ਲੇਵਾ, ਰਾਜੀ ਸਮੀ ਪਲੀ ਵੀ ਜਿੰਦ ਜਾਨ ਵਾਲੀ ਵੈੜ ਤੁਸੀਂ ਦੇਖ ਸਕਦੇ ਹੋ। ਪਲੂਣ ਪਹਿਲੇ ਸੂਏ ਸੂ ਰਹੀ ਆ। ਠੀਕ ਹੈ ਜੀ, ਫਿਟਿੰਗ ਵਾਲੇ ਲੇਵੇ ਦੇ ਵਿੱਚ ਹੈਗੀ, ਲੇਵਾ ਵਗੈਰਾ ਤੁਸੀਂ ਦੇਖ ਸਕਦੇ ਹੋ, ਇੱਕ ਨੰਬਰ ਲੱਗਿਆ ਵਾ ਜੀ। ਮੁੱਲ ਕੀ ਕਰਦੇ ਆ ਆਪਾਂ ਇਹਦਾ?
ਇਹਦਾ ਮੁੱਲ 1.15 ਜੀ।
ਮਾਨਤਾਨ ਹੋ ਜਾਏਗਾ ਜੀ?
ਹਾਂਜੀ, ਮਾਨਤਾਨ ਹੋ ਜੀ।
ਠੀਕ ਹੈ ਜੀ। ਜਿਹੜੀ ਆਪਾਂ ਦੂਜੇ ਨੰਬਰ ਤੇ ਦੇਖ ਰਹੇ ਹਾਂ ਜੀ, ਇਹ ਕਿਵੇਂ ਵੀ ਪਹਿਲੇ ਸੂਏ ਸੂਰੀ?
ਇਹ ਵੀ ਪਹਿਲਾ ਸੂਆ ਸੂੰਦੀ, ਚਾਰ ਦੰਦ ਦਾ ਮੂੰਹ।
ਚਾਰ ਦੰਦ, ਠੀਕ ਹੈ ਜੀ। ਸੀਮਨ ਵਗੈਰਾ ਦਾ ਪਤਾ ਜੀ ਇਹਦਾ ਵੀ?
ਇਹਦਾ ਵੀ ਸੀਮਨ ਦਾ ਪਤਾ ਨਹੀਂ ਆਪਾਂ।
ਅੱਛਾ, ਠੀਕ ਹੈ ਜੀ।
ਹਾਂਜੀ।
ਸੋ ਲੇਵਾ ਵਗੈਰਾ ਤੁਸੀਂ ਦੇਖ ਸਕਦੇ ਹੋ, ਇੱਕ ਨੰਬਰ।
ਸੀਲ ਸਾਊ ਆ ਜੀ ਐਂ।
ਸੋਹਣੇ ਕਰਮ ਵਾਲੀ ਨੂੰ ਥਣ ਲੱਗੇ, ਤੋਰੇ ਬਾਹਰ ਨੂੰ ਜੀ। ਥੋੜੀ ਬਣਤਰ ਵਗੈਰਾ ਤੁਸੀਂ ਦੇਖ ਸਕਦੇ ਹੋ, ਰਾਜੀ ਪੂਰੀ ਵੱਡੀ ਵਹਿੜ ਆ ਚੁੱਕੀ ਹੈ, ਦੇਖ ਸਕਦੇ ਹੋ ਪਲੂਣ ਪਹਿਲੇ ਸੂਏ ਸੂ ਰਹੀ ਹੈ ਜੀ। ਹਾਈਟ ਵਗੈਰਾ ਦੇਖ ਸਕਦੇ ਹੋ, ਕਾਫੀ ਜ਼ਿਆਦਾ ਹਾਈਟ ਆ ਤੇ ਲੇਵਾ ਵਗੈਰਾ ਦੇਖ ਸਕਦੇ ਹੋ, ਇੱਕ ਨੰਬਰ ਫਿਟਿੰਗ ਵਾਲਾ ਲੇਵੇ ਦੇ ਵਿੱਚ ਆ। ਠੀਕ ਹੈ ਜੀ। 15 ਦਿਨ ਕਿਵੇਂ ਜੀ?
15 ਤਰੀਕ ਨੂੰ ਦਿਨ ਪੂਰੇ।
15 ਤਰੀਕ ਨੂੰ ਇਹਦੇ ਦਿਨ ਪੂਰੇ। ਇਹਦਾ ਰੇਟ ਕੀ ਕਰਦੇ?
ਹਾਂਜੀ। ਇਹਦਾ ਮੁੱਲ 1.40 ਹੈ।
ਠੀਕ ਹੈ, ਮਾਨਤਾਨ ਇਹਦੇ ਵਿੱਚ ਹੋਇਆ।
ਹਾਂਜੀ ਹਾਂ, ਮਾਨਤਾਨ ਹੋ ਜੀ।
ਠੀਕ ਹੈ ਜੀ। ਜਿਹੜੀ ਆਪਾਂ ਤੀਜੇ ਨੰਬਰ ਤੇ ਦੇਖ ਰਹੇ ਹਾਂ ਜੀ, ਇਹ ਕਿਵੇਂ ਸੂਏ ਜੀ?
ਇਹ ਦੂਜਾ ਸੂਆ।
ਠੀਕ ਹੈ ਜੀ। ਤੇ ਪਹਿਲੇ ਸੂਏ ਕਿੰਨਾ ਦੁੱਧ ਸੀ ਇਹਦੇ ਮਗਰ?
ਇਹਦਾ 22 ਕਿਲੋ ਦੁੱਧ ਦਿੱਤਾ ਵਾ।
ਠੀਕ ਹੈ ਜੀ। ਉਮੀਦ ਜਾਣੀ ਕਿ ਇਸ ਵਾਰ 25 ਦੀ ਕਹਿ ਸਕਦੇ ਆਪਾਂ, 24 25 ਹਾਂ।
24-25 ਕਿਲੋ ਦੁੱਧ ਪਾ ਦੂ।
ਠੀਕ ਹੈ ਜੀ। ਸੀਮਨ ਵਗੈਰਾ ਦਾ ਪਤਾ ਇਹਦਾ ਵੀ?
ਸੀਮਨ ਇਹਦਾ ਵੀ ਨਹੀਂ ਪਤਾ ਜੀ।
ਅੱਛਾ, ਠੀਕ ਹੈ ਜੀ।
ਹਾਂਜੀ।
ਤੋਰੇ ਬਾਹਰ ਨੂੰ ਜੀ। ਸੋ ਫੇਸ ਵਗੈਰਾ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਰਾਜੀ ਸਮੀ ਪਲੀ ਵੀ ਇਹ ਵੀ ਹੈ, ਤੁਸੀਂ ਦੇਖ ਸਕਦੇ ਹੋ ਫਿਟਿੰਗ ਵਾਲਾ ਲੇਵਾ। ਥਣ ਤੁਸੀਂ ਦੇਖ ਸਕਦੇ ਹੋ, ਇੱਕ ਨੰਬਰ ਨਿਖੜਵੇਂ ਥਣ ਲੱਗੇ ਹੋਏ ਨੇ ਜੀ। ਸੋ ਰਾਜੀ ਸਮੀ ਪਲੀ ਤੁਸੀਂ ਦੇਖ ਸਕਦੇ ਹੋ, ਜਿੰਦ ਜਾਨ ਵਾਲੀ ਵੈੜ। ਕੀ ਮੁੱਲ ਕਰਦੇ ਆ ਆਪਾਂ?
ਇਹਦਾ ਮੁੱਲ 88,000।
ਮਾਨਤਨ ਇਹਦੇ ਵਿੱਚ ਵੀ ਹੋ ਜਾਏਗਾ?
ਹਾਂਜੀ ਹਾਂ, ਹੋ ਜੂ।
ਠੀਕ ਹੈ ਜੀ। ਮੋਬਾਈਲ ਨੰਬਰ ਇੱਕ ਵਾਰ ਹੋਰ ਬੋਲ ਦਿਓ ਜੀ।
8427842251।
ਠੀਕ ਹੈ ਜੀ। ਪਿੰਡ ਸੈਨਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।